ਆ ਸਿਆਪਾ ਖਾਨਾ ਕੱਪੜਿਆਂ ਚੋਂ ਨਿਕਲਦੇ ਨਹੀਂ ਹੈਗੇ ਦਾਗ ਜੇ, ਜਿੰਨਾ ਮਰਜ਼ੀ ਮਹਿੰਗਾ ਸਰਫ ਪਾ ਲਓ। ਤੇ ਇੱਕ ਆਹ ਰਿਸ਼ਤੇ ਕਰਾਉਣੇ ਕਿਹੜਾ ਸੌਖੇ ਨੇ, ਆ ਮੱਚਣਾ ਜੁੱਤੀਆਂ ਘਸ ਜਾਂਦੀਆਂ ਨੇ, ਹਾਲੇ ਲੋਕ ਨੀਆਂ ਗੱਲਾਂ ਕਰਦੀਆਂ ਨੇ, ਆਖੇ ਛਿੰਦਰ ਖਾਣ ਕੁੱਤੀ ਆ, ਛਿੰਦਰ ਖਾਣ ਕੁੱਤੀ ਆ। ਹੈਂ, ਜਿਹੜਾ ਕੋਈ ਰਿਸ਼ਤੇ ਕਰਾਊਗਾ ਭਾਈ ਉਹ ਤੇ ਵਿੱਚੋਂ ਖਾਊ ਪੀਊਗਾ ਵੀ ਕੁਛ, ਅਗਲਾ ਆਪਦੇ ਗਾਉਂ ਨੂੰ ਹੀ ਕਰਦਾਗਾ। ਹਾਂ, ਜਿਹਦਾ ਮੂੰਹ ਨਹੀਂ ਦੇਖਣਾ ਪੈਂਦਾ ਉਹਦੀ ਢੂਹੀ ਵੀ ਦੇਖਣੀ ਪੈਂਦੀ ਹੈਗੀ। ਆ ਭੂਆ ਗਈ ਇੱਕ ਸੌਕਣ, ਪਹਿਲਾਂ ਤਾਂ ਮਾਂਗਰ ਪਈਆਂ ਪਈਆਂ ਸੀ, ਆਖੇ ਮੀਤੀ ਦਾ ਰਿਸ਼ਤਾ ਕਰਾ ਦੋ। ਜੇ ਹੁਣ ਕਿਸੇ ਚੰਗੇ ਮੁੰਡੇ ਦੀ ਦੱਸ ਪਾਈ ਆ ਤੇ ਹੁਣ ਕੋਈ ਗੱਲ ਨਹੀਂ ਗੌਲਦੀ ਹੈਗੀ ਆ, ਫੇਰ ਕਹਿਣਗੀਆਂ ਇਹਨੇ ਆਹੋ ਕਰਾਤਾ। ਐ ਨਹੀਂ ਹੈਗਾ ਵੀ ਹੁਣ ਅਸੀਂ ਆ ਜਾਈਏ ਕੋਈ ਗੱਲ ਦਾ ਮੂੰਹ ਸਿਰ ਬਣਾਈਏ, ਹੈਂ, ਵੀ ਇਹੋ ਜਿਹੇ ਚੰਗੇ ਮੁੰਡੇ ਲੱਭਦੇ ਨੇ ਕਿਤੇ। ਚੱਲ ਲੋੜ ਹੋਈ ਤਾਂ ਕਰਾ ਲੈਣਗੇ, ਨਹੀਂ ਨਾ ਸਹੀ, ਮੈਂ ਤਾਂ ਪੈਸੇ ਲਈ ਬੈਠੀ ਆ ਬੰਟੂ ਤੋਂ। ਆਈ ਚਾਰ ਮਿੱਠੀਆਂ ਮਾਰ ਕੇ 2 ਰੁਪਏ ਹੋਰ ਵੱਟ ਲੂੰਗੀ ਇੱਥੇ। ਚੱਲ ਜੱਗੀ ਮਿਸਤਰੀ ਕੰਨੀ ਵੀ ਅੱਜ ਜਾਈ ਆਵਾਂ, ਕਿੰਨੇ ਦਿਨਾਂ ਤੋਂ ਉਹ ਵੀ ਖੜੇ ਪਿਆ ਪਿਆ ਵੀ ਭਾਬੀ ਮੈਨੂੰ ਰਿਸ਼ਤਾ ਕਰਾ ਦੇ, ਭਾਬੀ ਰਿਸ਼ਤਾ ਕਰਾ ਦੇ। ਸਾਰੇ ਪਿੰਡ ਚ ਲਿਆ ਦੂੰਗੀ, ਇੱਥੇ ਇਕੱਠੀਆਂ ਕਰਾ ਦੂੰ ਮੇਲਣਾ ਆਹ, ਫਿਰ ਤਾਂ ਇੱਥੇ ਗਧੇ ਗਾਹੀ ਪਾਊ ਪਿੰਡ ਚ। ਚੱਲ ਛਿੰਦਰੇ ਜਾਈ ਆ ਇੱਧਰ ਵੀ ਹੁਣ ਤੂੰ ਜੱਗੀ ਕੰਨੀ ਵੀ।
ਮੀਤੀ।
ਹਾਂ ਮਾਂ।
ਮੈਂ ਐਂ ਕਹਿੰਦੀ ਸੀ ਪੁੱਤ, ਮੰਮੀ ਉਹ ਜਿਹੜਾ ਭੈਣ ਨੇ ਸਿੰਦਰ ਨੇ ਤੇਰੀ ਨੇ ਦੱਸ ਪਾਈ ਸੀ।
ਹਾਂ ਮਾਂ।
ਤੇ ਉਹ ਮੁੰਡਾ ਮੈਂ ਨਿਗਾਹ ਥਾਂ ਦੀ ਕੱਢ ਹੀ ਆਉਣੀ ਆਂਗੀ।
ਹਾਂ ਮਾਂ, ਮੈਂ ਵੀ ਇਹੀ ਕਹਿੰਦੀ ਸੀ ਕੱਢ ਆ।
ਤੇ ਸਿੰਦਰ ਤਾਂ ਪਤਾ ਕੀ ਆ ਪੁੱਤ, ਪੈਸੇ ਮੰਗਦੀ ਸੀ ਵਿਚੋਲਪਣੇ ਦੇ।
ਹਾਂ। ਮੈਨੂੰ ਪਤਾ ਮਾਂ, ਮੈਨੂੰ ਵੀ ਕਹਿੰਦੀ ਸੀ, ਕਹਿੰਦੀ 50,000 ਉਧਰੋਂ ਲਵਾਂਗੀ, 50 ਉਧਰੋਂ ਲਵਾਂਗੀ, ਉਹ ਤਾਂ ਬਾਹਲੇ ਪੈਸੇ ਭਾਲਦੀ ਆ। ਫਿਰ ਮੈਂ ਕਹਿੰਦੀ ਆਪ ਆਪ ਹੀ ਕਰ ਲੈਂਦੇ ਆ ਹੱਲ।
ਹੋਰ ਪੁੱਤ ਮੈਂ ਚੱਲ ਨਿਗਾਹ ਥਾਂ ਦੀ ਕੱਢਿਆ ਆਉਣੀ ਆ, ਹੁਣ ਜਿਹੜਾ ਉਹਨੂੰ 50,000 ਦਵਾਂਗੇ ਉਹੀ ਤੈਨੂੰ ਕੋਈ ਚੀਜ਼ ਦਵਾਂਗੇ।
ਗੱਲ ਤਾਂ ਤੇਰੀ ਸਹੀ ਹੈ ਮਾਂ, ਚੱਲ ਕੋਈ ਗੱਲ ਨਹੀਂ, ਫਿਰ ਜਾ ਤੂੰ ਜਾਇਆ।
ਹਾਂ, ਤੇ ਮੇਰੇ ਆਉਂਦੀ ਨੂੰ ਪੁੱਤ ਬਣ ਕੇ ਕੰਮ ਧੰਦਾ ਨਿਬੇੜ ਲਈ ਚੰਗਾ।
ਮਾਂ ਦੇਖ, ਮੈਂ ਤਾਂ ਨਾ ਸਬਜ਼ੀ ਚੀਰਦੀ ਸੀਗੀ ਤੇ ਹਜੇ ਆਥਣ ਤਾਂ ਹੋਇਆ ਨਹੀਂ ਮਾਂ। ਦੁਪਹਿਰੇ ਬੈਠੀ।
ਤੇ ਨਾ ਕੱਪੜੇ ਪਏ ਆ ਪੁੱਤ ਧੋਣ ਵਾਲੇ, ਉਹ ਧੋ ਦੀ।
ਠੀਕ ਆ ਮਾਂ।
ਹਾਂ।
ਚੱਲ ਕੋਈ ਨਹੀਂ, ਫਿਰ ਮੈਂ ਦੁਪਹਿਰੇ ਬੈਠੀ ਬੈਠੀ ਸਬਜ਼ੀ ਚੀਰ ਲੈਂਦੀ ਆ।
ਤੇ ਸੱਚ ਮੈਂ ਤਾਂ ਐਂ ਕਹਿੰਦੀ ਸੀ।
ਹਾਂ ਮਾਂ।
ਤੇਰਾ ਬਾਪੂ ਆਇਆ ਨਾ ਕਹਦੇ ਵੀ ਇਕੱਲੀ ਵਾਗੀ।
ਮਾਂ ਬਾਪੂ ਨੇ ਤਾਂ ਕੀ ਕਹਿਣਾ, ਬਾਪੂ ਹੁਣ ਪਤਾ ਹੀ ਹੈ ਬਾਪੂ ਨੂੰ ਵੀ ਤੁਸੀਂ ਵੀ ਘਰ ਦੀ ਕਬੀਲਦਾਰੀ ਸਾਂਭਦੇ ਹੋ ਆਖਰ ਨੂੰ। ਜੇ ਮੈਂ ਗਈ ਹੁੰਦੀ ਫਿਰ ਤਾਂ ਬਾਪੂ ਕਹਿੰਦਾ, ਤੁਹਾਨੂੰ ਅੱਗੇ ਕਿਤੇ ਬਾਪੂ ਨੇ ਕੁਛ ਕਿਹਾ ਹੈਗਾ? ਤੁਸੀਂ ਤਾਂ ਹੀ ਬਾਪੂ ਨੂੰ ਕਹਿਣ ਲੱਗ ਜਾਂਦੇ ਹੋ।
ਹੋਰ ਤਾਂ ਕੁਛ ਨਹੀਂ ਸੀ ਪੁੱਤ, ਐਂ ਕਹਿੰਦੀ ਸੀ ਮੈਂ ਵੀ ਕੇਰਾ ਮੈਂ ਮਾੜੀ ਜਿਹੀ ਨਿਗਾਹ ਥਾਂ ਦੀ ਕੱਢ ਲੈਂਦੀ, ਫਿਰ ਤੇਰੇ ਮਾਮੇ ਫੁੱਫੜ ਹੋਣਾ ਨੂੰ ਸਾਰਿਆਂ ਨੂੰ ਜਾ ਕੇ ਕੇਰੀ ਇਕੱਠੇ ਦੇ ਕੇ ਆਉਂਦੇ।
ਮਾਂ ਤੁਸੀਂ ਨਾ ਆਪਦੀ ਮਰਜ਼ੀ ਕਰੋ, ਜਿਵੇਂ ਤੁਹਾਨੂੰ ਠੀਕ ਲੱਗਦਾ। ਦੇਖ ਤੁਸੀਂ ਮੈਥੋਂ ਵੱਡੇ ਹੋ, ਮੇਰੀ ਰਾਏ ਨਾ ਲਓ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਲਓ।
ਰਾਏ ਤਾਂ ਪੁੱਤ ਧੀਆਂ ਦੀ ਰਾਏ ਵੀ ਜ਼ਰੂਰੀ ਹੁੰਦੀ ਆ।
ਮਾਂ ਰਾਏ ਤਾਂ ਚੱਲ ਜ਼ਰੂਰੀ ਹੁੰਦੀ ਹੈ, ਮੈਂ ਤੁਹਾਡੀ ਗੱਲ ਸਮਝ ਗਈ।
ਤੂੰ ਬਸਣਾ ਉੱਥੇ ਸਾਰੀ ਉਮਰ ਕੱਢਣੀ ਆ।
ਠੀਕ ਹੈ ਮਾਂ, ਚੱਲ ਕੋਈ ਨਹੀਂ, ਜਾਇਓ ਫਿਰ ਤੁਸੀਂ।
ਚੱਲ ਠੀਕ ਆ ਪੁੱਤ, ਚੰਗਾ ਮੈਂ ਜਾ ਕੇ ਆਉਣੀ ਆ ਫਿਰ।
ਜਾਇਆ ਮਾਂ, ਚੱਲ ਮੈਂ ਵੀ ਸਬਜ਼ੀ ਸੁਬਜ਼ੀ ਚੀਰ ਲਾਂ ਅੰਦਰ ਜਾ ਕੇ।
ਨੀ ਮੈਂ ਮਰ ਜਾ, ਅੱਜ ਪੂਰੇ 15 ਦਿਨ ਹੋ ਗਏ ਹੈ, ਛਿੰਦਰ ਨੇ ਤਾਂ ਸ਼ਰਮ ਲਾ ਲਈ। ਉਹੀ ਗੱਲ ਕਿ ਛਿੰਦਰ ਦੇ ਲਾਰੇ ਅੱਧੇ ਵਿਆਹੇ ਅੱਧੇ ਕੁਮਾਰੇ, ਇਹਨੇ ਕਿਹੜਾ ਭੁੰਨੜੀ ਨੇ ਰਿਸ਼ਤਾ ਕਰਾਉਣਾ ਹੈ? ਮੈਨੂੰ ਤਾਂ ਲਾਰੇ ਲਾ ਕੇ ਤੁਰੀ ਫਿਰਦੀ ਆ। ਮੈਨੂੰ ਆਏ ਸੀ ਜੇ ਘਰੇ ਦਰਾਣੀ ਆ ਜਾਂਦੀ, ਮੇਰੇ ਨਾਲ ਕੰਮਕਾਰ ਕਰਿਆ ਕਰਦੀ, ਅੱਧਾ ਕੰਮ ਮੈਂ ਕਰਦੀ ਅੱਧਾ ਕੰਮ ਕਰਦੀ ਉਹ ਹੈ, ਤੇ ਸਾਰਾ ਕੰਮ ਮੇਰੇ ਗਲ ਸਿਰੇ ਪੈ ਜਾਂਦਾਗਾ। ਕਿਤੇ ਤਾਂ ਦਾਗੀ ਨੂੰ ਲਾਰੇ ਲਾਈ ਫਿਰਦੀ ਆ, ਪ੍ਰੀਤੋ ਦਾ ਰਿਸ਼ਤਾ ਕਰਾਉਂ, ਕਿਧਰੇ ਉਹ ਸਾਡੇ ਪਿੰਡ ਵਾਲੇ ਜੱਗੀ ਨੂੰ ਚੱਕੀ ਫਿਰਦੀ ਆ। ਕੁੱਤੀ ਨਾ ਹੋਵੇ ਕਿਸੇ ਦੀ ਹੈ ਖਾਣ ਕੁੱਤੀ, ਉਹੀ ਗੱਲ ਪੈਸੇ ਖਾਂਦੀ ਤੁਰੀ ਫਿਰਦੀ ਆ। ਨਹੀਂ ਉਹ ਕਿਹੜੀ ਆਉਂਦੀ ਆ ਨੀ ਭਾਰੀ ਜੀ ਜਨਾਨੀ, ਨਾ ਮੇਰੇ ਪੇਕਿਆਂ ਚੋਂ ਨਾ ਸਹੁਰਿਆਂ ਚੋਂ, ਇਹਨੇ ਤਾਂ ਸਾਡੇ ਘਰ ਨੂੰ ਮੂੰਹ ਚੱਕ ਰੱਖਿਆ। ਆ ਵੜ ਗਈ ਸਾਡੇ ਅੰਦਰ। ਲੈ ਆ ਗਈ ਭੈਣੇ।
ਸਤਿ ਸ੍ਰੀ ਅਕਾਲ ਭੈਣ ਜੀ।
ਨੀ ਭੈਣੇ ਸਤਿ ਸ੍ਰੀ ਅਕਾਲ ਤਾਂ ਹੈਗੀ ਆ, ਤੂੰ ਕੌਣ ਐ? ਨਾ ਆ ਕੇ ਮੈਂ ਨਾ ਮੰਗੀ ਨਾ ਵਿਆਹੀ, ਮੈਂ ਆਈ ਤੇਰੇ ਹੈ, ਤੇ ਤੂੰ ਸਾਡੇ ਘਰੇ ਕਿਵੇਂ ਆ ਗਈ? ਮੈਂ ਤਾਂ ਤੈਨੂੰ ਜਾਣਦੀ ਨੀ, ਕਿੱਥੋਂ ਆ ਤੂੰ, ਕਿਹਦਾ ਕੁਛ ਆ? ਕਿਤੇ ਭੈਣੇ ਉਹ ਤਾਂ ਨੀ ਬੁੜੀਆਂ ਨੂੰ ਪੈਸੇ ਜੇ ਲੈ ਜਾਂਦੀਆਂ ਖੋ ਕੇ ਘਰੋਂ ਚੀਜ਼ਾਂ ਚੱਕ ਕੇ ਕੁਛ ਸੰਘਾ ਕੇ? ਹਾਂ ਜਿਹੜੀ ਸਾਡੇ ਘਰੇ ਮੂੰਹ ਚੱਕ ਕੇ ਆ ਗਈ ਸਿੱਧੇ, ਨਾ ਆ ਕੇ ਮੈਂ ਸੱਦੀ ਨਾ ਬੁਲਾਈ, ਤੂੰ ਲਾੜੇ ਦੀ ਤਾਈ, ਮੈਂ ਤਾਂ ਤੈਨੂੰ ਜਾਣਦੀ ਨੀ ਭੈਣੇ, ਚੱਲਦੀ ਲੱਗ। ਮੈਂ ਤਾਂ ਅੱਗੇ ਛਿੰਦਰ ਦੀ ਤਪਾਈ ਹੋਈ ਆ ਸਾਡੇ ਪਿੰਡ ਵਾਲੇ, ਕਿੱਥੋਂ ਆ ਤੂੰ?
ਨੀ ਭੈਣੇ ਮੈਂ ਤਾਂ ਮੁੰਡਾ ਦੇਖਣ ਆਈ ਸੀ ਤੁਹਾਡਾ।
ਸਾਡਾ ਮੁੰਡਾ ਦੇਖਣ ਆਈ ਆ? ਸਾਡੇ ਕਿਹੜਾ ਮੁੰਡਾ? ਨਾਲੇ ਤੈਨੂੰ ਕਿਹਨੇ ਦੱਸ ਪਾਤੀ ਮੁੰਡਾ ਦੇਖਣ ਆਈ? ਮੁੰਡਾ ਦੇਖਣ ਆਈ ਚੱਕ ਕੇ ਮੂੰਹ ਆ ਜਾਂਦੇ ਹੁੰਦੇ, ਕੋਈ ਟੈਲੀਫੋਨ ਨੀ, ਕੋਈ ਵਿਚੋਲਾ ਨੀ, ਕੋਈ ਵਿਚੋਲਣ ਨੀ, ਕੋਈ ਤੇਰੇ ਨਾਲ ਨੀ, ਉਹ ਕਿ ਮੁੰਡਾ ਦੇਖਣ ਆਈ ਆ ਮੈਂ।
ਨੀ ਭੈਣੇ ਵਿਚੋਲਾ ਤਾਂ ਕੀ ਕਰਾਉਣਾਗਾ, ਨਾ ਇਹ ਅਗਲਾ ਸੋਥੋਂ ਖਾਊਗਾ ਨਾ ਸਾਥੋਂ ਖਾਊਗਾ, ਜ਼ਰੂਰੀ ਆ ਘਰ ਖਵਾਉਣਾਗਾ।
ਨੀ ਐਡੀ ਸਿਆਣੀ ਆ ਗਈ ਤੂੰ, ਹੁਣ ਮੈਨੂੰ ਮੁੰਡੇ ਦਾ ਨਾਂ ਥੇ ਦੱਸ ਦੇ ਵੀ ਮੈਂ ਆਹ ਮੁੰਡਾ ਦੇਖਣ ਆਈ ਆ।
ਮੈਂ ਬੰਟੂ ਨੂੰ ਦੇਖਣ ਆਈ ਆ।
ਬੰਟੂ ਨੂੰ ਦੇਖਣ ਆਈ ਆ? ਤੈਨੂੰ ਕਿਹਨੇ ਦੱਸ ਪਾਈ ਆ?
ਨੀ ਉਹ ਛਿੰਦਰ ਖਾਣ ਕੁੱਤੀ ਹੈ ਜਿਹੜੀ, ਉਹਨੇ ਦੱਸ ਪਾਈ ਸੀ ਮੈਨੂੰ ਤਾਂ।
ਅੱਛਾ, ਕਿਹੜੇ ਪਿੰਡੋਂ ਭੋਲਾਂ ਦੀ ਤੂੰ? ਰਾਮਪੁਰੇ ਵਾਲੀ ਤਾਂ ਨੀ ਕਿਤੇ ਮੀਤ ਦੀ ਮਾਂ?
ਮੀਤ ਦੀ ਮਾਈ ਆ, ਮੀਤੀ ਦੀ ਮਾਂਗੀ।
ਬੂ ਮੈਂ ਮਰ ਜਾ, ਮੈਂ ਤਾਂ ਉਹੀ ਕਹਿੰਦੇ ਹੁੰਦੇ ਆ, ਕਰ ਲਾ ਦਾਲ ਨੂੰ ਭਾਂਡਾ। ਨੀ ਭੈਣੇ,
ਚੱਲ ਭੈਣੇ ਚੰਗਾ, ਸਤਿ ਸ੍ਰੀ ਅਕਾਲ, ਮੈਂ ਤਾਂ ਜਾਨੀ ਆਂਗੀ।
ਨੀ ਭੈਣੇ ਸਤਿ ਸ੍ਰੀ ਅਕਾਲ ਕਾਹਤੋਂ ਨੀ ਮੇਰਾ ਦਿਓਰ ਤਾਂ।
ਨਾ ਨਾ ਭੈਣੇ, ਮੈਂ ਤਾਂ ਤੇਰਾ ਦੇਖ ਲਿਆ ਕਹੇ ਜਾਏ ਜੇ ਤੂੰ ਮੇਰੀ ਧੀ ਨਾ ਕੱਟੇਂਗੀ।
ਨੀ ਬਹਿ ਜਾ ਭੈਣੇ, ਨੀ ਮੇਰੀ ਗੱਲ ਤਾਂ ਸੁਣ।
ਨਾ ਨਾ ਬਸ ਭੈਣੇ, ਮੈਂ ਜਮੀ ਨੀ ਨਾ ਇਹ ਜਿਹੇ ਰਿਸ਼ਤੇ ਨਾਲ ਤਾਂ ਮੈਂ ਉਹੀ ਚੰਗੀ ਆ, ਮੇਰੀ ਧੀ ਡੋਬਣੀ ਆ ਮੈਂ।
ਨੀ ਮੇਰੀ ਬੂ ਮੈਂ ਮਰ ਜਾ, ਹੁਣ ਮੈਂ ਬੰਟੂ ਨੂੰ ਕਿਹੜਾ ਮੂੰਹ ਦਿਖਾਉਂਗੀ, ਨਾਲੇ ਛਿੰਦਰ ਨੂੰ ਮੈਂ ਕੀ ਆਖੂੰਗੀ? ਮੈਂ ਤਾਂ ਮੋੜਤੀ ਕੁੜੇ, ਮੈਂ ਵੀ ਨੀ ਪੁੱਛਿਆ। ਭੈਣੇ ਪੁੱਛਿਆ ਕੀ ਫਿਰ, ਇਹ ਵੀ ਮੂੰਹ ਚੱਕ ਕੇ ਕੱਲੀ ਜਣੀ ਆ ਗਈ, ਕੋਈ ਨਾਲ ਆਇਆ ਹੁੰਦਾ ਤਾਂ ਮੈਂ ਪੁੱਛ ਵੀ ਲੈਂਦੀ। ਚੱਲ ਕੋਈ ਨਾ ਗਗਨ, ਆਪਦੀ ਨਵੇੜੀ ਆਪਦੀ ਕੀਤੀ ਤੇ ਪਾ ਦੇ ਪਰਦਾ। ਜੇ ਆਈ ਛਿੰਦਰ ਉਹਨੂੰ ਕਹਿ ਦੀ, ਉਹ ਤਾਂ ਮੈਨੂੰ ਵੱਢ ਖਾਣੇ ਵਾਂਗੂ ਪੈਣ ਲੱਗ ਗਈ, ਉਹ ਤਾਂ ਜ਼ਮੀਨ ਜਾਇਦਾਦ ਪੁੱਛਣ ਲੱਗ ਗਈ ਕਿੰਨੀਆਂ ਟੂਮਾਂ ਪਾਉਂਗੇ। ਉਸੇ ਤੇ ਗੱਲ ਸਿੱਟ ਨੂੰ ਮੈਨੂੰ ਵੀ ਗਗਨ ਕਿਹਨੇ ਆਖਣਾ।
ਹੈਲੋ, ਹਾਂ ਹਾਂ, ਡੀਜੇ ਦੀ ਤਿਆਰੀ ਕਰ, ਕੋਈ ਨਾ ਆਰਕੈਸਟਰਾ ਲਵਾਵਾਂਗੇ। ਪੈਲਸ ਤਾਂ ਵਧੀਆ ਜਿਹਾ ਘੈਂਟ ਜਿਹਾ ਦੇਖਾਂਗੇ, ਮੈਂ ਹੁਣ ਮਾੜੀ ਮੋਟੀ ਗੱਲ ਥੋੜੀ ਹੈ।
ਲੈ
ਹਾਂ ਹਾਂ, ਚੱਲ ਠੀਕ ਹੈ।
ਕੌਣ ਸੀ ਵੇ ਇਹ? ਕਾਹਤੋਂ ਪੈਲਸਾਂ ਬੁੱਕਾਂ ਕਰਦਾ ਫਿਰਦਾ? ਆਪਣੇ ਕੀ ਹਜੇ ਰਿਸ਼ਤਾ ਹੋ ਗਿਆ? ਉਹੀ ਗੱਲ ਕਿ ਮੰਗਿਆ ਨੀ ਵਿਆਹ ਨੀ, ਪਹਿਲੀ ਘੋੜੀ ਸ਼ਿੰਗਾਰੀ ਫਿਰਦਾ।
ਲੈ, ਪਰਸੋਂ ਤਾਂ ਚੁੰਨੀ ਚੜਾ ਕੇ ਲਿਆਉਣੀ ਹੈ।
ਕਿਹਦੀ?
ਮੇਰੀ, ਹੋਰ ਕਿਹਦੀ?
ਤੇ ਕੁੜੀ ਕੌਣ ਹੈ?
ਹੁਣ ਤੂੰ ਭਾਬੀ ਤੈਨੂੰ ਕਿਹੜਾ ਪਤਾ ਨਹੀਂ ਹੈਗਾ, ਉਹ ਛਿੰਦਰ ਭਰਜਾਈ ਨੇ ਸਾਰੀ ਗੱਲ ਤਾਂ ਪੱਕੀ ਕਰ ਰੱਖੀ ਹੈ। ਹੈਂ?
ਮੀਤ ਨਾਲ?
ਹਾਂ।
ਉਹ ਨਹੀਂ ਕਰਦੇ ਰਿਸ਼ਤਾ।
ਕਿਉਂ ਨਹੀਂ ਕਰਦੇ ਹੈਗੇ?
ਇੱਥੇ ਭਾਰੀ ਜਿਹੀ ਜਨਾਨੀ ਟੱਕਰੀ ਸੀ ਤੈਨੂੰ ਗਲੀ 'ਚ?
ਆਹੋ, ਜਾਂਦੀ ਸੀ ਇੱਕ ਬੜਬੜ ਕਰਦੀ।
ਬੁੜਬੁੜ ਕਰਦੀ, ਇਹੀ ਤਾਂ ਮੀਤ ਦੀ ਮਾਂ ਸੀਗੀ। ਇਹ ਤਾਂ ਰਿਸ਼ਤੇ ਨੂੰ ਜਵਾਬ ਦੇਗੀ, ਤਾਂਹੀਓ ਮੈਂ ਬੁੜਬੁੜ ਕਰੀ ਜਾਂਦੀ ਸੀ। ਮੈਂ ਕਿਹਾ 14 ਵਾਰੀ ਬਾਰ ਨਾ ਕਰੋ ਰਿਸ਼ਤਾ ਸਾਡਾ।
ਉਹ ਐ ਕਿਵੇਂ ਜਵਾਬ ਦੇ ਦੂਗੀ ਦੱਸ? ਮੈਂ ਤਾਂ ਉਹਨੂੰ ਛਿੰਦਰ ਨੂੰ ਹੁਣ ਕੱਲ ਪਰਸੋਂ 2000 ਦਾ ਨੋਟ ਵੀ ਦੇ ਕੇ ਆਇਆ, ਉਹ ਤਾਂ ਜਵਾਬ ਦੇਣ ਵਾਲੀ ਹੈ ਹੀ ਨਹੀਂ। ਪੱਕਾ ਤੂੰ ਕੋਈ ਕਰਤੂਤ ਖੰਡਿਆਈ ਹੋਊਗੀ।
ਆਪਾਂ ਨੂੰ ਤਾਂ ਆਪਦੀ ਜਵਾਨੀ ਪਹਿਰ ਦੀ ਸਹੁੰ ਲੱਗੇ ਜਿਹੜੀ ਲੰਘ ਗਈ ਹਨਾ, ਭਾਵੇਂ ਦੀ ਅੱਜ ਨਾ ਮੇਰੇ ਤੇ ਚੜੇ, ਉਹੀ ਜਵਾਨੀ 'ਚ ਮੈਂ ਤਾਂ ਨਾ।
ਤੈਨੂੰ ਤਾਂ ਐ ਆ ਵੀ ਮੇਰੇ ਦਿਓਰ ਦਾ ਰਿਸ਼ਤਾ ਨਾ ਹੋ ਜੇ। ਮੈਨੂੰ ਪਤਾ ਤੂੰ ਮੇਰੇ ਹਿੱਸੇ ਤੇ ਅੱਖ ਰੱਖੀ ਬੈਠੀ ਐ, ਤੂੰ ਹੀ ਕੁਛ ਨਾ ਕੁਛ ਭਾਨੀ ਮਾਰੀ ਹੋਊਗੀ।
ਬੇ ਐਵੇਂ ਭਾਨੀ ਮਾਰੀ ਕਹੀ ਤਾਂ ਜਾਂਦੀ ਬੇ ਜਿਹੜੀ ਲੰਘ ਗਈ ਜਵਾਨੀ ਉਹਦੀ ਸਹੁੰ ਵੇ ਮੁੜ ਕੇ ਨਾ ਆਵੇ ਮੇਰੇ ਤੇ, ਹੈ ਜਿਹੜੇ ਰਹਿੰਦੇ ਗਿੱਟੇ ਗੋਡੇ ਨਾ ਦੁਖਣ।
ਉਹ ਤੂੰ ਰਹਿਣ ਦੇ ਪੜਦੇ ਪਾਉਣ ਨੂੰ, ਮੈਨੂੰ ਤਾਂ ਆਪਦਾ ਆਪ ਹੀ ਹੀਲਾ ਕਰਨਾ ਪਊਗਾ। ਜਾਨਾ ਫਿਰ ਮੈਂ ਛਿੰਦਰ ਕੋਲ, ਤੂੰ ਨਹੀਂ ਮੇਰਾ ਸਿਰ ਚੜਨ ਦਿੰਦੀ ਹੈਗੀ ਵਿਆਹ।
ਮੇਰੀ ਗੱਲ ਸੁਣਾ, ਮੀਤ ਦੀ ਮਾਂ ਸੀ ਆਪਣੇ ਘਰੇ ਆਈ ਸੀ, ਪਤਾ ਕੀ ਕਹਿੰਦੀ? ਕਿੰਨੀਆਂ ਟੂਮਾਂ ਪਾਉਂਗੇ, ਕਿੰਨੀ ਜ਼ਮੀਨ ਆਉਂਦੀ ਹੈ, ਬੰਟੂ ਨੂੰ ਟਰੈਕਟਰ ਆਪਦਾ, ਤੁਹਾਡੇ ਹਲ ਪੰਜਾਲੀ ਆਪਦੇ ਆ, ਸਾਰੇ ਸੰਦ ਸਹੇੜੇ, ਇਹ ਜਿਹਾ ਕੁਛ ਪੁੱਛੀ ਜਾਂਦੀ ਆ।
ਤੇ ਫਿਰ ਐ ਤਾਂ ਹੁਣ ਅਗਲਾ ਮਾੜੀ ਮੋਟੀ ਦਾ ਪੁੱਛ ਦੱਸ ਕਰਦਾ ਹੀ ਹੁੰਦਾ, ਤੇ ਤੇਰਾ ਵੀ ਮੈਨੂੰ ਪਤਾ ਹੀ ਆ, ਵੱਢ ਖਾਣ ਵਾਲੇ ਵਾਂਗੂ ਪੈ ਗਈ ਹੋਏਗੀ ਉਹਨੂੰ।
ਤੇ ਮੈਂ ਕਹਿਣਾ ਨਾ ਨਾ, ਆਪਾਂ ਨੂੰ ਤਾਂ ਸਹੁੰ ਲੱਗੇ ਜਿਹੜੀ ਜਵਾਨੀ ਲੰਘ ਗਈ, ਸਹੁੰ ਲੱਗੇ।
ਮੈਨੂੰ ਲੱਗਦਾ ਨਾ ਮੈਂ ਛੜਾ ਛੁੜਾ ਮਰ ਜੂੰਗਾ। ਮੈਂ ਤਾਂ ਛਿੰਦਰ ਕੋਲ ਜਾ ਕੇ ਹੋਣਾ, ਭਰਜਾਈ ਕੋਲ, ਉਹੀ ਹੱਲ ਕਰੂਗੀ, ਤੂੰ ਨਹੀਂ ਕਰਦੀ ਮੇਰਾ ਹੱਲ।
ਕੋਈ ਨਾ ਭਾਈ ਜਾਇਆ ਹੁਣ, ਉਹੀ ਗੱਲ ਆਪਾਂ ਨੂੰ ਕੀ ਆ, ਹੈ ਨਹੀਂ ਹੁੰਦਾ ਰਿਸ਼ਤਾ ਨਾ ਹੋਵੇ, ਸੁੱਖ ਨਾਲ ਸਾਰਾ ਘਰ ਮੇਰੇ ਕਬਜ਼ੇ 'ਚ ਆ।
ਆਹ ਕੋਈ ਨਾ ਭਾਈ।
ਤੇ ਮੈਂ ਤਾਂ ਜੇ ਛਿੰਦਰ ਨੂੰ ਆਈ, ਮੈਂ ਤਾਂ ਛਿੰਦਰ ਨੂੰ ਵੀ ਇਹੀ ਗੱਲ ਕਹਿ ਦੂੰ ਵੀ ਭਾਈ ਉਹਦੀ ਮਾਂ ਸੀ ਮੀਤ ਦੀ ਚੱਕਵੀਂ ਜੀ, ਤੇ ਉਹ ਤਾਂ ਮੈਥੋਂ ਇੱਥੇ ਹਿਸਾਬ ਕਿਤਾਬ ਕਰਕੇ ਮੇਰੇ ਨਾਲ ਪਹਿਲੇ ਦਿਨ ਹੀ ਲੜ ਕੇ ਵਾਗੀ ਮੁੰਡਾ ਦੇਖਣ ਆਈ ਹੈ। ਦੱਸ ਮੈਨੂੰ ਕੀ ਪਛਾਣ ਆਉਂਦੀ ਸੀ ਉਹਦਾ ਮੁੰਡਾ ਦੇਖਣ ਆਈ, ਉਹ ਤਾਂ ਐਂ ਆ ਬੜੀ ਜਿਵੇਂ ਘਰੇ ਚੋਰ ਆ ਕੇ ਠਾ ਮੰਜੇ ਤੇ ਵੱਜੇ ਹੁੰਦੇ ਆ। ਬੂ ਮੈਂ ਤਾਂ ਡਰ ਗਈ ਭੈਣੇ, ਮੈਨੂੰ ਤਾਂ ਐਂ ਸੀ ਕੁਛ ਸੰਘਾ ਕੇ ਤੇ ਸਾਰਾ ਚੱਕ ਕੇ ਲੈ ਜੇ ਘਰੋਂ ਜੈ ਨੂੰ ਖਾਵੇ। ਹਾਂ ਟੁੱਟ ਗਿਆ ਦਿਓਰ ਦਾ ਰਿਸ਼ਤਾ ਟੁੱਟ ਗਿਆ, ਮੇਰਾ ਕਿਹੜਾ ਇੱਥੇ ਸਾਕ ਮੁੜ ਗਿਆ ਪੁੱਤ ਨੂੰ। ਮੈਂ ਤਾਂ ਸੌਂ ਜਾ ਘੰਟਾ, ਜੈ ਨੂੰ ਖਾਣ ਕੰਜਰਖਾਨੇ। ਹਾਂ ਦੁਪਹਿਰੇ ਦੁਪਹਿਰੇ।
ਮਰ ਗਈ ਧੁੱਪ 'ਚ, ਐਵੇਂ ਗਈ। ਦੱਸ ਕੋਈ ਫਾਇਦਾ ਨਿਕਲਿਆ ਉਹਦੀ ਬੇਇੱਜ਼ਤੀ ਕਰਾ ਕੇ ਮੁੜ ਕੇ ਆਈ ਹੈਗੀ। ਐਵੇਂ ਸਿੰਦਰ ਦੀਆਂ ਕਿਹੜੀਆਂ ਗੱਲਾਂ।
ਮਾਂ ਤੂੰ ਮੁੜੀ ਵੀ ਆਉਣੀ ਆ ਬੁੜਬੁੜ ਜੇ ਕਰਦੀ, ਗਈ ਵੀ ਆ ਕਿ ਰਸਤੇ 'ਚ ਹੀ ਮੁੜ ਆਈ?
ਹਾਂ ਪੁੱਤ। ਨੀ ਪੁੱਤ ਗਈ ਸੀ, ਰਸਤੇ 'ਚ ਕਾਹਨੂੰ ਮੁੜ ਆਈ ਮੈਂ।
ਹਾਂ ਤੇ ਫੇਰ ਇੰਨੀ ਛੇਤੀ?
ਸੇਤੀ ਕੀ ਪੁੱਤ, ਜਦੋਂ ਮੈਂ ਗਈ ਉਹ ਤਾਂ ਭਰਜਾਈ ਹੋਈ ਮੇਰੇ ਗਲ ਪੈ ਗਈ।
ਹਾਂ ਕਿਉਂ ਮਾਂ, ਉਹ ਕਾਹਤੋਂ ਗਲ ਪੈ ਗਏ? ਗਲ ਪੈਣ ਦਾ ਤਾਂ ਉਹਨਾਂ ਦਾ ਕੋਈ ਹੱਕ ਹੀ ਨਹੀਂ ਬਣਦਾ ਹੈਗਾ।
ਅਕੇ ਤੂੰ ਕੌਣ ਆ, ਮੂੰਹ ਚੱਕੀ ਆਉਣੀ ਆਗੀ, ਅਕੇ ਲਟੇਰੀ ਆ ਗਈ, ਆਏ ਆ ਗਈ, ਬਾਹ ਆ ਗਈ, ਇੰਨਾ ਕੁਛ ਬੋਲੀ ਪੁੱਤ ਮੈਨੂੰ ਤਾਂ ਉਹ।
ਹਾਏ ਨੀ ਮਾਂ, ਬਿਨਾਂ ਗੱਲ ਤੋਂ ਇੰਨਾ ਕੁਛ ਬੋਲੀ, ਫਿਰ ਉਹ ਤਾਂ ਭੈੜੀ ਵਾਲੇ ਹੋਣਗੇ।
ਹੋਰ ਤੇਰਾ ਨੀ ਪੁੱਤ ਵਸੇਬਾ ਹੋਣਾ ਉੱਥੇ, ਆਪਾਂ ਨੀ ਕਰਦੇ ਕੁਰਦੇ ਹੈਗੇ। ਲੈ ਸਿੰਦਰ ਦੇ ਕੁੱਤੀ ਨੇ ਕੀ ਦੇਖਿਆ? ਆਏ ਤਾਂ ਦੇਖਦੀ ਘੱਟੋ ਘੱਟ ਵੀ ਭਰਜਾਈ ਤਾਂ ਇੰਨੀ ਚਲਾਂਗੀ, ਤੇਰਾ ਕਿਵੇਂ ਉਹਦੇ ਨਾਲ ਆਊਗਾ?
ਮਾਂ ਉਹਨੇ ਦੇਖਿਆ ਦੁਖਿਆ ਕੁਛ ਨਹੀਂ, ਉਹਨੂੰ ਤਾਂ ਬਸ ਐ ਸੀਗਾ ਮੈਨੂੰ ਚਾਰ ਪੈਸੇ ਮਿਲ ਜਾਣ ਵਿੱਚੋਂ। ਤੈਨੂੰ ਪਤਾ ਤਾਂ ਹੈਗਾ ਲੱਖ ਰੁਪਈਆ ਲੱਖ ਰੁਪਈਆ ਕਰਦੀ ਫਿਰਦੀ ਆ, ਉਹਨੇ ਕੀ ਲੈਣਾ ਦੇਣਾ? ਔਖੀ ਹੋਊਗੀ ਤਾਂ ਮੈਂ ਹੋਊਂਗੀ, ਉਹਦੀ ਭਰਜਾਈ ਤੰਗ ਕਰੂਗੀ ਮੈਨੂੰ ਕਰੂ, ਸ਼ਿੰਦਰ ਨੂੰ ਥੋੜੀ, ਉਹ ਤਾਂ ਪੈਸੇ ਲੈ ਕੇ ਸਾਈਡ ਤੇ ਹੋ ਜੂ।
ਨਾ ਪੁੱਤ ਭਰਜਾਈ ਕਿਦੋਂ ਰਾਜੀ ਹੈਗੀ?
ਹੈ ਭਰਜਾਈ ਕੋਈ ਨਹੀਂ ਰਾਜੀ ਹੁੰਦਾ ਸ਼ਰੀਕ ਵੀ ਘਰ ਬਸ ਜੇ,
ਹਾਂ ਮਾਂ, ਸਹੀ ਗੱਲ ਆ ਮਾਂ ਤੇਰੀ, ਕਿੱਥੋਂ ਰਾਜੀ ਹੁੰਦੀਆਂ ਸਰੀਕਣੀਆਂ, ਅਗਲੀ ਨੂੰ ਐ ਹੁੰਦਾ ਬਰਾਬਰ ਦੀ ਹੱਕਦਾਰ ਬਣ ਜੂਗੀ।
ਵੀ ਸਾਰਾ ਕੁਛ ਮੇਰੇ ਲਈ ਰਹਿ ਜੇ।
ਇਹ ਤਾਂ ਗੱਲ ਤੇਰੀ ਸਹੀ ਹੈ ਮਾਂ।
ਹਾਂ ਚੱਲ ਕੋਈ ਨਾ ਪੁੱਤ, ਤੇਰੇ ਬਾਪੂ ਨੂੰ ਨਾ ਦੱਸੀ, ਲੜੂਗਾ ਵੀ ਆਪਦੀ ਬੇਇੱਜ਼ਤੀ ਕਰਾ ਕੇ ਆਈ ਆਂਗੀ।
ਚੱਲ ਕੋਈ ਗੱਲ ਨਹੀਂ ਮਾਂ, ਮੈਨੂੰ ਤਾਂ ਤੂੰ ਵਧੀਆ ਕਹਿੰਦੀ ਸੀਗੀ ਵੀ ਜਾਵਾਂ ਕਿ ਨਾ ਜਾਵਾਂ, ਮੈਂ ਆਖਿਆ ਮਾਂ ਤੂੰ ਮਰਜ਼ੀ ਕਰ ਲੈ, ਤੂੰ ਵੱਡੀ ਐ, ਤੈਨੂੰ ਪਤਾ ਹੀ ਆ।
ਹਾਂ ਚੱਲ ਮੈਨੂੰ ਤਾਂ ਪੁੱਤ ਐ ਸੀਗਾ ਵੀ ਜਿਹੜੇ ਆਪਾਂ ਦਵਾਂਗੇ ਜਾਂ ਉਹ ਦੇਣਗੇ, ਵੀ ਜ਼ਰੂਰੀ ਹੈ ਕਿਸੇ ਦਾ ਘਰ ਭਰਨਾ ਹੈ? ਆਪਦੇ ਘਰੇ ਰਹਿਣਗੇ ਚਾਰ ਸਿੱਲੜ।
ਨਹੀਂ ਮਾਂ, ਉਹ ਤਾਂ ਚੰਗਾ ਹੀ ਹੋਇਆ ਜੇ ਤੂੰ ਗਈ, ਤੈਨੂੰ ਉਹ ਐਂ ਬੋਲੀ ਤਾਂ ਆਪਾਂ ਨੂੰ ਪਤਾ ਤਾਂ ਲੱਗ ਗਿਆ ਨਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ।
ਪੁੱਤ ਉਹ ਤਾਂ ਇੰਨਾ ਬੋਲੀ, ਮੇਰਾ ਤਾਂ ਦਿਮਾਗ ਫਟਣ ਵਾਲਾ ਹੋ ਗਿਆ ਉੱਥੇ। ਇੰਨਾ ਸ਼ੁਕਰ ਮੇਰਾ ਬਲੱਡ ਨਾ ਵੱਧ ਗਿਆ, ਮੈਂ ਤਾਂ ਬਸ ਆ ਗਈ ਚੁੱਪ ਕਰਕੇ।
ਮਾਂ ਹੁਣ ਫਿਰ ਮੈਨੂੰ ਤਾਂ ਗੁੱਸਾ ਆਉਂਦਾ, ਮੈਨੂੰ ਲੈ ਕੇ ਚੱਲ, ਐ ਕਿਵੇਂ ਉਹ ਤੈਨੂੰ ਬੋਲੀ, ਉਹਦਾ ਦਿਮਾਗ ਦਮੂਗ ਕੰਮ ਕਰਦਾ ਨਹੀਂ, ਆਪ ਤੋਂ ਵੱਡਿਆਂ ਨੂੰ ਐਂ ਬੋਲਦੇ ਹੁੰਦੇ, ਕਿੰਨੀ ਬੇਅਕਲੀ ਆ ਫਿਰ ਉਹ।
ਪਾਣੀ ਦਾ ਆਪਾਂ ਕੀ ਲੈਣਾ ਪੁੱਤ, ਕੋਈ ਨਾ ਸਿੰਦਰ ਨਾਲ ਕਰੂੰ ਗੱਲ ਵੀ ਤੂੰ ਇਹੋ ਜਿਹੇ ਟਕਰਾਉਣ ਲੱਗੀ ਸੀ ਸਾਨੂੰ।
ਕੋਈ ਨਹੀਂ, ਭੈਣ ਨਾਲ ਤਾਂ ਮੈਂ ਵੀ ਗੱਲ ਕਰੂੰ, ਚਾਹੇ ਮੈਥੋਂ ਵੱਡੀ ਆ, ਅੱਜ ਤਾਂ ਮੈਂ ਉਹਨੂੰ ਪੂਰਾ ਗੁੱਸੇ 'ਚ ਬੋਲੂੰ ਵੀ ਕੀ ਗੱਲ ਆ, ਉਹਨੇ ਮੇਰੀ ਮਾਂ ਦਾ ਹਜਾ ਕਿਉਂ ਲਾਹਿਆ।
ਹਾਂ ਹੋਰ ਕੀ, ਆ ਚੱਲੀਏ ਪੁੱਤ।
ਆ ਜਾ ਮਾਂ ਅੰਦਰ, ਹੋਰ ਮੈਨੂੰ ਤਾਂ ਬਲਾ ਹੀ ਗੁੱਸਾ ਆਈ ਜਾਂਦਾ।
ਹੋਰ ਸਾਰੇ ਧੋਤੇ ਕੱਪੜੇ ਹੈ?
ਹਾਂ ਮਾਂ।
ਮੇਰੇ ਨਾਲ ਤਾਂ ਨਾ ਪਰਤਿਆਈ ਹੋਈ ਗੱਲ ਆ। ਆ ਪ੍ਰਾਈਵੇਟ ਬੱਸਾਂ 50 ਲੰਘੀਆਂ, ਆ ਘੋੜੇ ਵਾਲੇ ਮੇਰੇ ਪਿਓ ਦੀ ਸਾਲੀ ਇੱਕ ਵੀ ਨਹੀਂ ਲੰਘੀ। ਜੇ ਕੋਈ ਲੰਘਦੀ ਆ ਤਾਂ ਮੇਰੇ ਪਿਓ ਦੀ ਸਾਲੀ ਠੂਹ ਲਾਈ ਜਾਂਦੇ ਨੇ ਕੱਢ ਕੇ। ਜੇ ਕੋਈ ਹੁਣ ਆਈ ਨਾ, ਮੈਂ ਤਾਂ ਮੂਹਰੇ ਲੰਬੀ ਉਹ ਪਾਈ ਜੂੰ ਟਾਇਰਾਂ ਦੇ। ਆਹ ਆਉਂਦੀ ਆ ਲੱਗਦਾ ਇੱਕ, ਲੈ ਉਹ ਭੈਣ ਦਾ ਖਸਮ ਪਰਾਂ ਨੂੰ ਲੈ ਗਿਆ ਕੱਢ ਕੇ। ਪਰਤਿਆਈ ਹੋਈ ਗੱਲ ਆ ਮੇਰੇ ਨਾਲ ਤਾਂ। ਆ ਬਾਂਟੂ ਅੱਜ ਕਿਵੇਂ ਆਉਂਦਾ ਇੱਧਰ ਨਹੀਂ ਆਣਾ, ਸੁੱਖ ਹੋਵੇ।
ਓਹੋ, ਕਿਵੇਂ ਭਾਬੀ?
ਵਧੀਆ, ਤੂੰ ਕਿਵੇਂ ਦਮ 'ਚ ਚੜਾਈ ਫਿਰਦਾ ਵੇ?
ਉਹ ਗੱਲ ਹੀ ਦਮ ਚੜਾਉਣ ਵਾਲੀ ਸੀ।
ਹਾਂ
ਮੈਂ ਤਾਂ ਘਰੇ ਜਾਂਦਾ ਸੀ, ਤੂੰ ਇੱਥੇ ਬੈਠੀ ਐ।
ਵੇ ਮੈਂ ਤਾਂ ਮੀਤੀ ਕੇ ਪਿੰਡ ਜਾ ਕੇ ਆਉਣੀ ਆ, ਮੇਰੀ ਭੂਆ ਕੋਲੇ ਪੁੱਛਣ ਨੂੰ। ਕਹਿੰਦੇ ਸੀ ਕਿ 2-3 ਦਿਨਾਂ ਨੂੰ ਆ ਕੇ ਜਾਵਾਂਗੇ, ਆ ਕੇ ਕੋਈ ਖੜਿਆ ਨਹੀਂ।
ਹੁਣ ਨਹੀਂ ਕੋਈ ਫਾਇਦਾ ਹੈਗਾ ਜਾਣ ਦਾ,
ਕਿਉਂ, ਕੀ ਗੱਲ ਹੋ ਗਈ? ਕਿਉਂ ਨਹੀਂ ਫਾਇਦਾ ਬਈ?
ਉਹ ਤਾਂ ਜਵਾਬ ਦੇ ਗਏ।
ਜਵਾਬ ਦੇ ਕੇ ਕੌਣ ਆਇਆ ਸੀਗਾ?
ਉਹਦੀ ਮਾਂ ਆਈ ਸੀਗੀ।
ਹਾਏ ਮੈਂ ਮਰ ਜਾ, ਉਹਦੀ ਮਾਂ ਆ ਗਈ, ਮੈਥੋਂ ਪੁੱਛੇ ਬਿਨਾਂ ਹੀ ਆ ਗਈ ਭੂਆ ਕੰਜਰਾਂ ਦੀ।
ਤੇ ਤੈਨੂੰ ਪਤਾ ਨਹੀਂ ਹੈਗਾ?
ਨਾ ਮੈਂ ਤਾਂ ਸਹੁੰ ਮਹਾਰਾਜ ਦੀ, ਮੈਨੂੰ ਤਾਂ ਪਤਾ ਵੀ ਨਹੀਂ, ਮੈਨੂੰ ਤਾਂ ਭਿੜਕ ਵੀ ਨਹੀਂ ਇਹ ਗੱਲ ਦੀ ਵੀ ਭੂਆ ਆ ਕੇ ਮੁੜ ਗਈ।
ਹੱਦ ਹੋ ਗਈ। ਉਹ ਤਾਂ ਮੈਂ ਤਾਂ ਘਰੇ ਹੈ ਨਹੀਂ ਸੀਗਾ, ਉਹ ਕਿਤੇ ਆਈ ਆ, ਆ ਗਈ ਆ।
ਹਾਂ
ਮੇਰੇ ਭਾਬੀ ਦਾ ਤੈਨੂੰ ਪਤਾ ਹੀ ਆ, ਪੁੱਠੇ ਘਾੜੇ ਵਾਂਗੂ ਤਾਂ ਚੱਲਦੀ ਆ।
ਹਾਂ, ਚੱਲਦੀ ਆ।
ਕੋਈ ਪਤਾ ਨਹੀਂ ਕੀ ਗੱਲ ਤੇ ਇਹਨਾਂ ਦੀ ਜਿੱਦ ਬਹਿਸ ਹੋ ਗਈ, ਲੜ ਲੁੜ ਪਈਆਂ, ਉਹ ਦੇ ਕੇ ਜਵਾਬ ਤੁਰ ਗਈ ਆ।
ਤੇ ਵਧੀਆ ਹੋਏ ਇੱਕ ਗੱਲੋਂ ਤਾਂ ਜਵਾਬ ਦੇ ਕੇ ਤੁਰ ਗਈ ਨਾ। ਤੁਸੀਂ ਮੈਨੂੰ ਦੱਸਣਾ ਚੰਗਾ ਨਹੀਂ ਸਮਝਿਆ, ਤੁਸੀਂ ਉਹ ਮੈਨੂੰ ਫੋਨ ਕਰਕੇ ਸੱਦ ਲੈਂਦੇ, ਮਰ ਜਾਂਦੇ। ਹੈਂ
ਮੈਂ ਹੁਣ ਤੈਨੂੰ ਕੀ ਦੱਸੀ ਜਾਂਦਾ, ਮੈਂ ਤਾਂ ਘਰੇ ਹੀ ਹੈ ਨਹੀਂ ਸੀਗਾ।
ਹਾਂ, ਨਾਲੇ ਮੈਂ ਪੱਟਦੀ ਆ ਭੂਆ ਦੀ ਗੁੱਤਨੀ ਜਾ ਕੇ ਕੰਜਰਾਂ ਦੀ ਵੀ ਕੀ ਗੱਲ ਭਾਈ, ਦੱਸ ਦੀ ਮੁੰਡੇ ਦੀ ਦੱਸਾਂ ਮੈਂ ਪਾਉਂਦੀ ਮੈਂ ਰਹਿ ਗਈ ਤੇ ਚੱਕ ਕੇ ਬੂਥਾ ਤੂੰ ਕੱਲੀ ਵਗ ਗਈ, ਤਾਂ ਹੀ ਲੈ ਲੈ ਡੋਲਾ।
ਓਹੋ, ਐ ਕਿ ਗੁੱਸੇ ਹੋਈ ਨਹੀਂ ਭਾਬੀ? ਮੇਰੀ ਗੱਲ ਸੁਣ, ਮੈਂ ਤੇਥੋਂ ਕੋਈ ਬਾਹਰ ਆ ਤਾਂ ਹੀ ਤੈਨੂੰ ਲੱਭਦਾ ਫਿਰਦਾ ਸੀਗਾ ਮੈਂ। ਮੇਰੀ ਗੱਲ ਸੁਣ, ਮੈਂ ਤਾਂ ਤਾਂ ਆਇਆ ਤੇਰੇ ਕੋਲ, ਮੇਰੀ ਤਾਂ ਪਿੰਡ 'ਚ ਬੇਇੱਜ਼ਤੀ ਹੋ ਜੂਗੀ। ਮੈਂ ਤਾਂ ਆਏ ਨਹੀਂ, ਆਏ ਨਹੀਂ।
ਹੋ ਜੇ ਫਿਰ ਹੁੰਦੀ ਆ, ਹੋ ਜੇ, ਮੈਂ ਕੀ ਕਰਾਂ ਹੁਣ, ਮੇਰੇ ਕੋਈ ਬੱਸ ਦੀ ਗੱਲ ਨਹੀਂ ਹੈਗੀ। ਹਾਂ
ਲੈ ਮੇਰੀ ਗੱਲ ਤਾਂ ਸੁਣ ਲੈ ਭਾਬੀ, ਐ ਕਿਉਂ ਕਰਦੀ ਆ? ਹਾੜੇ ਹਾੜੇ ਮੈਂ ਤਾਂ ਡੀਜੇ ਵੀ ਬੁੱਕ ਕਰਾ ਲਿਆ, ਆਰਕੈਸਟਰਾ ਵੀ ਕਰ ਲਿਆ, ਪੈਲਸ ਵੀ ਬੁੱਕ ਕਰ ਲਿਆ। ਹੁਣ ਉਹ ਮੌਕੇ ਤੇ ਜਵਾਬ ਦੇ ਕੇ, ਮਾੜੀ ਗੱਲ ਤਾਂ ਉਹਨਾਂ ਦੀ ਹੈ ਜਿਹੜੇ ਤੈਨੂੰ ਦੱਸ ਕੇ ਨਹੀਂ ਆਏ ਹੈਗੇ।
ਐ ਨਹੀਂ ਭਾਈ ਹੁਣ ਰਿਸ਼ਤੇ ਹੁੰਦੇ ਹੈਗੇ, ਮੈਂ ਤਾਂ ਹੁਣ ਦੁੱਗਣਾ ਰੇਟ ਲਾਉਂਗੀ। ਹਾਂ ਜਦੋਂ ਮੇਰੀ ਜਾਤ ਨਹੀਂ ਪੁੱਛੀ ਹੈਗੀ ਕਿਸੇ ਨੇ, ਤੁਸੀਂ ਤਾਂ ਪਹਿਲਾਂ ਨਹੀਂ ਜਾਤ ਪੁੱਛਦੇ, ਮਗਰੋਂ ਮੇਰੀ ਕੀ ਜਾਤ ਪੁੱਛਣੀ ਸੀ ਕਿਸੇ ਨੇ ਹੈ?
ਓਹੋ, ਮੇਰੀ ਗੱਲ ਸੁਣਦਾ ਤੈਨੂੰ। ਉਹ ਫਿਰ ਮੈਂ ਕੀ ਕੀਤਾ? ਇੱਥੇ ਲੋਕ ਦੇਖੀ ਜਾਂਦੇ, ਤੂੰ ਮੇਰੇ ਨਾਲ ਲੜੀ ਜਾਂਦੀ ਆ, ਬੇਇੱਜ਼ਤੀ ਹੋ ਜੂ ਕੋਈ ਜੇ ਕਿਸੇ ਨੇ ਜੇ ਗੱਲ ਵੀ ਸੁਣ ਲਈ।
ਤੇ ਜਿਹੜੀ ਮੇਰੀ ਬੇਇੱਜ਼ਤੀ ਹੋ ਗਈ, ਮੈਨੂੰ ਵਿਚੋਲਗਿਰੀ ਚੋਂ ਬਾਹਰ ਕੱਢਤਾ, ਮੇਰੀ ਬੇਇੱਜ਼ਤੀ ਉਹ ਤੁਹਾਡੀ ਬੇਇੱਜ਼ਤੀ ਨਹੀਂ ਮੰਨਦੇ ਤੁਸੀਂ ਹੈ।
ਤੈਨੂੰ ਮੈਂ ਵਿਚੋਲਗਿਰੀ ਚੋਂ ਬਾਹਰ ਕੱਢਿਆ? ਤੈਨੂੰ ਮੈਂ ਕੱਢਿਆ? ਤੂੰ ਮੇਰਾ ਸਾਥ ਦੇ। ਤੂੰ ਵਿਚੋਲਗਿਰੀ ਚੋਂ ਤਾਂ ਉਹਨਾਂ ਨੇ ਬਾਹਰ ਕੱਢਿਆ ਤੈਨੂੰ।
ਕੋਈ ਨਾ ਮੈਂ ਜਾ ਕੇ ਪਾਉਣੀ ਆ ਖਲਾਰਾ ਉਹਨਾਂ ਦੇ, ਹੈ ਪੱਟਦੇ ਆ ਗੁੱਤਨੀ ਜਾ ਕੇ ਕੰਜਰੀ ਦੀ ਹੈ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਭਾਬੀ, ਗੁੱਸੇ ਨਾ ਹੋ। ਗੁੱਸਾ ਹੋਣਾ ਤੂੰ ਉਹਨਾਂ ਤੇ ਹੋ ਜਾ ਕੇ। ਤੂੰ ਦੁੱਗਣੇ ਕਹਿੰਦੀ ਆ, ਮੈਂ ਤੈਨੂੰ ਤਿੱਗਣੇ ਦੇ ਦੂੰਗਾ। ਹੁਣ ਮੌਕੇ ਤੇ ਤੂੰ ਦੇਖ, ਮੈਨੂੰ ਉਹਦੇ ਕਹਿਤਾ ਵੀ 2 ਦਿਨਾਂ ਨੂੰ ਤੇਰੀ ਚੁੰਨੀ ਚੜਾ ਕੇ ਲਿਆਉਂਗੇ। ਮੈਂ ਤਾਂ ਸਾਰੇ ਪਿੰਡ 'ਚ ਥੂ ਥੂ ਕਰਦੀ ਵੀ ਮੇਰਾ ਰਿਸ਼ਤਾ ਨਹੀਂ ਹੁੰਦਾ, ਮੇਰੇ ਤਾਂ ਛਿੰਦਰ ਭਾਬੀ ਕਰਾਈ ਜਾਂਦੀ ਆ।
ਹੋਰ ਹੁਣ ਮੈਂ ਤਾਂ ਆਪ
ਜੇ ਹੁਣ 2 ਦਿਨਾਂ ਨੂੰ ਚੁੰਨੀ ਨਾ ਚੜੀ, ਮੇਰਾ ਤੇ ਬੇਇੱਜ਼ਤੀ ਹੋ ਜੂ, ਮੈਂ ਤਾਂ ਮਰ ਜੂ ਕੁਛ ਖਾ ਕੇ।
ਵੀ ਮੇਰੇ ਤਾਂ ਆਪ ਮਰਨ ਹੋਇਆ ਪਿਆ, ਜਾਨੀ ਆ ਮੈਂ ਹੁਣੀ ਚੱਲ।
ਹਾਂ ਕੋਈ ਨਾ, ਮੇਰੀ ਗੱਲ ਸੁਣ, ਜੇ ਬਾਹਲਾ ਤੈਨੂੰ ਆਇਆ ਨਾ, ਤੈਨੂੰ ਮੈਂ ਮੋਟਰਸਾਈਕਲ ਤੇ ਵੱਡੇ ਅੱਡੇ ਤੇ ਲਾਉਣਾ, ਇੱਥੇ ਕੋਈ ਬੱਸ ਬੁੱਸ ਨਹੀਂ ਖੜਦੀ ਆ, ਪ੍ਰਾਈਵੇਟ ਜਾਈਏ ਤੇ ਤੂੰ ਇਹਨਾਂ ਤੇ ਚੜਦੀ ਨਹੀਂ ਹੈਗੀ, ਦੱਸ।
ਪ੍ਰਾਈਵੇਟ ਵਾਲੇ ਕਿਰਾਇਆ ਲੈਂਦੇ ਨੇ। ਚੱਲ ਤੂੰ ਮੈਨੂੰ ਮੋਟਰਸਾਈਕਲ ਤੇ ਛੱਡ ਕੇ ਆ ਉਧਰ ਨੂੰ, ਜਾ ਕੇ ਪੱਟਾਂ ਉਹਦੀ ਗੁੱਤਨੀ ਕੰਜਰਾਂ ਦੀ।
ਚੱਲ ਆ ਜਾ, ਛੱਡ ਕੇ ਆਪਾਂ ਜਾ ਕੇ ਹੁਣ ਪੱਕੀ ਗੱਲ ਕਰੀ। ਮੇਰੀ ਗੱਲ ਸੁਣ, ਬਾਹਲਾ ਨਾ ਲੜੀ, ਇਹ ਨਾ ਹੋਵੇ ਵੀ ਉਹ ਜਮੇ ਹੀ ਜਵਾਬ ਦੇ ਦੇਣ।
ਹਾਂ
ਮੇਰੀ ਇੱਜ਼ਤ ਰੱਖ ਲਈ, ਹੁਣ ਤੈਨੂੰ ਪੈਸੇ ਵੀ ਵੱਧ ਦੇ ਦੂੰਗਾ।
ਹੁਣ ਤੇਰੀ ਇੱਜ਼ਤ ਨਹੀਂ, ਇੱਜ਼ਤ ਮੇਰੀ ਦਾ ਸਵਾਲ ਆ।
ਆਇਆ ਫਿਰ ਚੱਲੀਏ,
ਚੱਲ ਲੈ ਕੇ ਚੱਲ ਮੈਨੂੰ ਮੋਟਰਸਾਈਕਲ ਤੇ।
ਆਇਆ ਆ ਜਾ।
ਪੁੱਤ ਆ ਤਾਂ ਤੇਰਾ ਬਾਪੂ ਐਵੇਂ ਦਵਾਈ ਛਿੜਕ ਦਿੰਦਾ ਰੋਜ਼। ਆਏ ਸੀਗਾ ਘਰੇ ਤਾਂ ਸਬਜ਼ੀ ਐ ਲਾਈ ਸੀ ਬਿਨਾਂ ਰੇਹਾਂ ਸਪਰੇਹਾਂ ਤੋਂ ਹੋਵੇ।
ਗੱਲ ਤਾਂ ਤੇਰੀ ਸਹੀ ਹੈ ਮਾਂ। ਦੇਖੀ ਕਿੰਨੇ ਸੋਹਣੇ ਉਹ ਨਿੱਕੇ ਨਿੱਕੇ ਕੱਦੂ ਲੱਗੇ ਪਏ ਵਿੱਚ, ਉਹ ਦੇਖ ਫੁੱਲ ਲੱਗੇ ਮਾਂ, ਖੱਟੇ ਖੱਟੇ ਕਿੰਨੇ, ਦੇਖ।
ਆਹ ਦੇਖੋ, ਆਹ ਤਿੰਨ ਚਾਰ ਲੱਗੇ ਪਏ ਆ ਕੱਦੂ ਤਾਂ, ਪਰ ਆਏ ਆ ਪੁੱਤ ਸਪਰੇਹਾਂ ਨਾਲ ਪਾਲੀ ਵੀ ਸਬਜ਼ੀ ਨਾ ਜ਼ਹਿਰ ਹੀ ਆ ਨਿਰਾ।
ਚੱਲ ਕੋਈ ਨੀ ਮਾਂ, ਬਾਪੂ ਨੂੰ ਤੈਨੂੰ ਪਤਾ ਹੀ ਆ, ਉਹ ਤੋਂ ਨਾ ਵਿਹਲਾ ਰਿਹਾ ਨਹੀਂ ਜਾਂਦਾ, ਉਹ ਕੁਛ ਨਾ ਕੁਛ ਕਰਦੇ ਹੀ ਰਹਿੰਦੇ ਆ।
ਹੋਰ
ਮਾਂ ਮੈਂ ਇੱਥੇ ਬਹਿ ਕੇ ਤੋੜ ਲਾਂ ਆਹ?
ਹਾਂ
ਕਹੇ
ਬੱਲੇ ਨੀ ਬੱਲੇ, ਸ਼ਾਬਾਸ਼ ਏ ਭੂਆ ਤੇਰੇ, ਲੈ ਜੇ ਤੇਰੀ ਸ਼ਰਮ ਤੇਰੀ ਇਹ ਜੀ ਦੀ ਐ
ਨਹੀਂ ਨਿੱਕੇ ਆ ਕਿੱਥੋਂ ਆਉਂਦੀ ਆ। ਤੇ ਕੀ ਹੋ ਗਿਆ ਤੈਨੂੰ, ਕਿਵੇਂ ਚੜੀ ਚੜਾਈ ਆਉਣੀ ਆ?
ਨਾ। ਤੂੰ ਸਿੱਧਾ ਮੂੰਹ ਚੱਕ ਕੇ ਬਾਗੀ ਮੁੰਡੇ ਵਾਲਿਆਂ ਦੇ ਘਰੇ ਤੇ ਮੈਨੂੰ ਪੁੱਛਣ ਦੱਸਣ ਦਾ ਹੱਕ ਹੈ ਨਹੀਂ ਸੀ ਤੇਰਾ?
ਲੈ ਤੈਨੂੰ ਕੀ ਪੁੱਛਣਾ ਸੀਗਾ, ਨਾ ਪਤਾ ਲੱਗ ਗਿਆ ਉਹਨਾਂ ਦੀ ਕਾਤ ਦਾ ਮੈਨੂੰ ਸਿੱਧੀ ਜਾ ਕੇ।
ਨਾ ਜਦੋਂ ਤਾਂ ਤੇਰੇ ਵਰਗੀ ਢੇੜ ਚੱਕ ਕੇ ਮੂੰਹ ਵਗ ਜੂਗੀ ਉਧਰ, ਫਿਰ ਅਗਲੇ ਤੇਰੀ ਜਾਤ ਕਿਉਂ ਪੁੱਛਣਗੇ? ਹਾਂ ਹਾਂ
ਲੈ ਦੇਖ ਲੈ ਪੁੱਤ ਕਿਵੇਂ ਬੋਲਦੀ ਆ।
ਮੇਰੀ ਗੱਲ ਸੁਣ ਲੈ ਭੈਣੇ, ਮੇਰੀ ਮਾਂ ਨੂੰ ਫਾਲਤੂ ਨਾ ਬੋਲੀ ਜਾ, ਗਲਤੀ ਤਾਂ ਤੇਰੀ ਵੀ ਆ। 50,000 ਰੁਪਇਆ ਲੈਣ ਦੀ ਮਾਰੀ ਨੇ ਤੂੰ ਸਾਨੂੰ ਦੱਸਿਆ ਨੀ, ਉਹਦੀ ਭਰਜਾਈ ਸੌ ਸੌ ਕੁਛ ਬੋਲੀ ਮੇਰੀ ਮਾਂ ਨੂੰ ਕਿ
ਫਿਰ ਉਹ ਤਾਂ ਅਗਲੀ ਬੋਲੂਗੀ ਜਦੋਂ ਚੱਕ ਕੇ ਮੂੰਹ ਸਿੱਧੀ ਬਾਗੀ, ਇਹਦਾ ਕੀ ਮਤਲਬ ਆ ਸਿੱਧੀ ਜਾਂਦਾ ਉਧਰ? ਹੈ ਬਸਾਲੀ ਹੁਣ ਤੂੰ ਕੁੜੀ ਚੰਗਾ, ਬਸਾਲੀ
ਤੂੰ ਵੀ
ਚੱਲ ਜੇ ਸਿੱਧੀ ਬਾਗ ਵੀ
ਕੁੜੀ ਤਾਂ ਹੀ।
ਦੇਖਦੀ
ਗਈ,
ਹਾਂ
ਸਿੰਦੇ, ਤੂੰ ਵੀ ਐਂ ਦੇਖਦੀ ਵੀ ਉੱਥੇ ਵਸੇਬਾ ਹੋ ਜਾਊਗਾ ਮੀਟੋ ਦਾ।
ਬਥੇਰਾ
ਉਹੀ ਤਾਂ ਗੱਲ ਆ।
ਤੇ ਇਹ ਨਰਮਾ ਗਈ, ਉਹ ਦੇਖ ਲੈ ਚਲਾਂਗੀ ਚਲਾਂ।
ਬਥੇਰਾ ਹੋ ਜਾਂਦਾ। ਹਾਂ ਤੇ ਤੁਸੀਂ ਭਰਜਾਈ ਨਾਲ ਕੁੜੀ ਵਿਆਹਣੀ ਸੀ ਕਿ ਮੁੰਡੇ ਨਾਲ ਵਿਆਹਣੀ ਸੀ? ਮੁੰਡਾ ਬਥੇਰਾ ਨਰਮਾ, 50-50 ਹਜ਼ਾਰ ਮਹੀਨੇ ਦਾ ਕਮਾਉਂਦਾਗਾ। ਹੈ
ਭੈਣੇ ਤੂੰ ਮੈਥੋਂ ਵੱਡੀ ਆ, ਫੇਰ ਕਹੇਂਗੀ ਮੇਰੀ ਬੇਇੱਜ਼ਤੀ ਕਰਦੀ ਆ। ਕੱਟਣਾ ਤਾਂ ਸਾਰਾ ਦਿਨ ਭਰਜਾਈ ਨਾਲ ਹੀ ਆ, ਉਹ ਤਾਂ ਮੇਰੇ ਨਾਸੀ ਧੂੰਆਂ ਲਿਆ ਦੂ। ਇੰਨੀ ਕੁ ਤਾਂ ਲਿਹਾਜ਼ ਰੱਖਦੀ ਵੀ ਰਿਸ਼ਤੇਦਾਰ ਆਇਆ, ਮੇਰੀ ਮਾਂ ਨੂੰ ਕਿਵੇਂ ਬੋਲੀ ਆ ਉਹ।
ਨਹੀਂ ਉਹਨੂੰ ਕਿਹੜਾ ਪਤਾ ਸੀ, ਇਹ ਤਾਂ ਚੱਕ ਕੇ ਮੂੰਹ ਬਾਗੀ ਹੋਈ ਬਿਨਾਂ ਦੱਸੇ। ਹੁਣ ਤੂੰ ਪੜ੍ਹੀ ਲਿਖੀ ਆ, ਤੈਨੂੰ ਤਾਂ ਸਾਰਾ ਪਤਾ।
ਹਾਂ ਹਾਂ ਹਾਂ,
ਹੁਣ ਬਿਨਾਂ ਦੱਸੇ ਤੁਹਾਡੇ ਘਰੇ ਕੋਈ ਆ ਜਾਏ, ਤੁਸੀਂ ਕਿੰਨੀ ਕੁ ਇੱਜ਼ਤ ਕਰੋਗੇ? ਹੈ
ਭੈਣੇ ਅਸੀਂ
ਨੀ ਬਿਨਾਂ ਦੱਸੇ ਪੁੱਛੇ ਪਤਾ ਲੱਗਦਾ, ਇੱਥੇ ਹੀ ਪਰਖਿਆ ਜਾਂਦਾ ਬੰਦਾ। ਮੈਂ ਦੇਖਦੀ ਉਹਨਾਂ ਦੀ ਕਾਤ ਕਿੱਡੀ ਕਾ ਗਈ।
ਪਰਖਿਆ ਜਾਂਦਾ ਨਾਲੇ ਹੋਰ। ਕੁੰਨਾ ਤਾਂ ਕਾਤ ਬਥੇਰੇ, ਤੇਰੀ ਕਾਤ ਦਾ ਪਤਾ ਲੱਗੂ ਹੁਣ। ਸਾਰੇ ਪਿੰਡ 'ਚ ਮੇਰਾ ਢੰਡੋਰਾ ਪਿੱਟ ਰੱਖਿਆ ਸੀ ਵੀ ਮੀਤੀ ਦਾ ਰਿਸ਼ਤਾ ਮੈਂ ਕਰਾਉਣੀ ਆ ਪੱਕੋ ਹੈ।
ਕੋਈ ਨਾ, ਬਥੇਰਾ ਹੋ ਜਾਊਗਾ।
ਹਾਂ, ਨਾਲੇ ਹੁਣ ਕਿਤੇ ਹੋਰ ਥਾਂ ਮੈਂ ਕਰਕੇ ਦਿਖਾਈ, ਮੈਂ ਭਾਨੀ ਮਾਰੂ ਮੈਂ। ਹਾਂ
ਮਾਰ ਲਈ ਭਾਨੀ, ਕੋਈ ਨਾ, ਤੂੰ ਜਿੱਥੇ ਤੈਨੂੰ ਲੱਗਿਆ ਮਾਰ ਲਾ।
ਹਾਂ, ਨਾਲੇ ਅਗਲੇ ਕਹਿਣਗੇ ਭੂਆ, ਅਗਲੇ ਕਹਿਣਗੇ ਕੁੜੀ 'ਚ ਕੋਈ ਉਹ ਕੁੜੀ ਨੇ ਕੋਈ ਬਦਨਾਮੀ ਖੱਟੀ ਹੋਊ, ਜਿਹੜਾ ਅਗਲੇ ਨੇ ਜਵਾਬ ਦਿੱਤਾ। ਐਂ ਤਾਂ ਨਹੀਂ ਕਹਿਣਾ ਵੀ ਤੁਸੀਂ ਜਵਾਬ ਦਿੱਤਾ, ਅਗਲੇ ਤਾਂ ਕੁੜੀ 'ਚ ਕੱਢਣਗੇ ਕਸੂਰ।
ਨੀ ਚੱਲ ਨੀ ਚੱਲ ਭੈਣੇ, ਜਾਂ ਤੁਰਦੀ ਲੱਗ ਤੂੰ।
ਹਾਂ,
ਜਿੰਨਾ ਹੀ ਮੈਂ ਤੇਰੀ ਇੱਜ਼ਤ ਕਰਦੀ ਸੀ ਓਨਾ ਹੀ ਤੂੰ ਉੱਤੇ ਉੱਤੇ ਚੜ੍ਹਦੀ ਆ ਕਿ ਕੁੜੀ ਨੂੰ ਕਲੰਕ ਲੱਗ ਗਿਆ, ਹੋ ਗਿਆ। ਲੋਕ ਆਏ ਕਹਿਣਗੇ, ਲੋਕ ਕਹਿੰਦੇ ਆ ਕਹੀ ਜਾਣ, ਮੈਨੂੰ ਪਤਾ ਮੈਂ ਸਹੀ ਆ, ਮੇਰੇ ਮਾਂ ਪਿਓ ਨੂੰ ਪਤਾ।
ਮੈਂ ਕਿਤੇ ਹੋਣ ਦਿੰਦੀ ਨਹੀਂ, ਮੈਂ ਨਹੀਂ ਕਿਤੇ ਹੋਣ ਦਿੰਦੀ ਹੁਣ ਰਿਸ਼ਤਾ ਇਹਦਾ।
ਮੈਂ ਲੋਕਾਂ ਦਾ ਕੀ ਆ, ਲੋਕ ਤਾਂ ਕੁੱਤੇ ਭੌਂਕਦੀ ਰਹਿੰਦੇ ਨੇਗੇ।
ਹਾਂ ਹਾਂ,
ਹਾਂ
ਜੇ ਲੋਕਾਂ ਦੀ ਸੁਣਨ ਲੱਗ ਗਏ ਬਸ ਫੇਰ ਕਿੱਥੇ ਕਾਮਯਾਬ ਹੋ ਗਏ।
ਕੁੱਤੇ ਦਾ ਤੁਸੀਂ ਭੌਂਕਦੇ, ਜਿਹੜੇ ਸਿੱਧਾ ਮੂੰਹ ਚੱਕ ਕੇ ਵਗ ਗਏ, ਅਗਲੇ ਇਹੋ ਜਿਹੀ ਇੱਜ਼ਤ ਕਰਨਗੇ ਫਿਰ, ਨਾਲੇ ਵਧੀਆ ਇੱਜ਼ਤ ਕਰਾ ਕੇ ਆਈ ਆਂਗੀ ਫਿਰ। ਹਾਂ
ਮੈਂ ਧੀ ਵਾਲੇ ਤਾਂ ਸਾਰਾ ਕੁਝ ਹੀ ਦੇਖਦੇ ਹੁੰਦੇ ਨੇਗੇ, ਠੀਕ ਆ?
ਹਾਂ।
ਆਏ ਕਿ ਮੈਂ ਮੂੰਹ ਚੱਕ ਕੇ ਵਗ, ਮੈਂ ਤਾਂ ਦੇਖਣ ਗਈ ਸੀ ਵੀ ਕਿੰਨੇ ਕ ਪਾਣੀ ਚ ਨੇ, ਕਿੰਨਾ ਕ ਪਾਣੀ ਵਰਦਾ ਉਹਨਾਂ ਦਾ।
ਹਾਂ, ਲੋਕ ਪਾਣੀ 'ਚ ਬਥੇਰੇ ਨੇ, ਤੇਰੇ 'ਚ ਨਹੀਂ ਪਾਣੀ, ਤੇਰੇ 'ਚ ਹੀ ਨਹੀਂ ਕਣ ਕੰਡਾ ਹੈਗਾ ਕੰਜਰਾਂ ਦੀਏ, ਤੇਰੇ 'ਚ ਹੀ।
ਹਾਂ,
ਭੂਆ ਤਾਂ ਮੇਰੀ ਹੋਈ ਆ ਤੂੰ।
ਕੋਈ ਨਾ, ਤੂੰ ਦੇਖੀ ਸਹੀ, ਜਿੱਦੇ ਮੇਰੀ ਧੀ ਤੋਰੀ ਨਾ ਮੈਂ ਗੱਡੇ ਭਰ ਕੇ ਦਾਜ ਤੇ ਤੋਰੂ।
ਹਾਂ, ਗੱਡੇ ਗੱਡੇ ਕੋਈ ਨਾ, ਜਿੱਥੇ ਕਰੇਂਗੀ ਨਾ ਮੈਂ ਭਾਨੀ ਮਾਰ ਕੇ ਆਉਂਗੀ ਵੀ ਕੁੜੀ 'ਚ ਕਾਣ ਕੰਡਾ ਹੈ ਨਹੀਂ ਕੋਈ।
ਹਾਂ, ਨੀ ਲਾ ਲਈ ਨੀ ਜਵਾਕੀ ਜਾਮੀਆਂ ਕਿ
ਹਾਂ, ਤਾਂ ਹੀ ਤਾਂ ਉਹਨਾਂ ਨੇ
ਨੀ ਭੈਣੇ ਬਹਿ ਜਾ, ਨੀ ਬਹਿ ਜਾ,
ਲਾ
ਛੱਡੀ ਆ ਗਈ ਫਿਰ।
ਬਹਿ ਜਾ, ਬਹਿ ਜਾ। ਸਾਡੇ ਤੋਂ ਤੇਰੇ ਤੋਂ ਤਾਂ ਨਾ ਸਾਨੂੰ ਆਹੀ ਆਸ ਸੀ ਵੀ ਤੂੰ ਆਹੀ ਭਾਨੀਆਂ ਹੀ ਮਰਵਾ ਸਕਦੀ ਆ, ਹੋਰ ਨੀ ਤੂੰ ਕੁਛ ਕਰ ਸਕਦੀ।
ਭਾਨੇ ਮਾਂ 'ਚ ਨਹੀਂ ਕਸੂਰ ਕੱਢਦੀ ਆਪਦੀ 'ਚ ਹੈ ਤੂੰ ਵੀ ਜਿਹੜੀ ਸਿੱਧਾ ਮੂੰਹ ਚੱਕ ਕੇ ਵਗ ਗਈ।
ਨਾ ਸਿੰਦਰ, ਚੁੱਪ ਕਰ ਜਾ, ਮੈਂ ਤਾਂ ਹੋਰ ਨਾ ਉਹਦੇ ਪਰਦੇ ਥਲਾਲੀ ਤੁਰਦੀ ਲੱਗ ਜਾ।
ਕੱਢ ਕੀ ਪੜਦੇ ਫੋਲ ਲੈ ਫੋਲ ਮੇਰੇ, ਮੈਂ ਤਾਂ ਕਿਸੇ ਕੋਈ ਨਹੀਂ ਕਹਾਈ ਸਾਲੇ ਤੋਂ।
ਹਾਂ, ਹਾਏ ਨੀ
ਆਹ ਕਾਹਨੂੰ ਨੀ ਕਹਾਈ,
ਹਾਂ,
ਓਏ ਬਈਆ ਟੱਕੇ ਕੋਈ ਸੱਦਿਆ ਤਾਂ।
ਕਾਹਨੂੰ ਨੀ ਸਾਨੂੰ ਤੇਰਾ ਪਤਾ।
ਕਿਹੜਾ ਸੱਦਿਆ? ਸਿੱਧਾ ਮੂੰਹ ਚੱਕ ਕੇ ਵਗ ਗਈ।
ਹਾਂ,
ਵਧੀਆ ਤਾਂ ਖੌਂਸੜੇ ਖਾ ਕੇ ਆਈ ਹੋਵੇਂਗੀ ਉਹ ਤੋਂ। ਹਾਂ, ਵਧੀਆ ਬੱਬਰ ਸਲਕਾ ਆ ਜਿਹੜਾ ਕਵਾਂਟਲ ਦਾ ਲਈ ਫਿਰਦੀ ਆ, ਬੱਬਰ
ਚੱਲ ਚੱਲ ਕੰਮ ਕਰ ਲੈ, ਚੱਲ ਵੀ ਕੱਪੜੇ ਦਾ ਕੀ ਸੁਣ ਤੁਰਦੀ
ਚੱਲ ਆ ਜਾ ਮਾਂ,
ਸਲਕਾ ਕੇ ਆ ਗਈ ਹੋਵੇਂਗੀ।
ਲਾ ਕੇ ਮੇਰੇ ਘਰੋਂ ਨਿਕਲ ਜਾ, ਤੈਨੂੰ ਮੈਂ ਦੱਸਿਆ, ਜਿੰਨੇ ਪੈਰੀ ਆਈਆਂ ਉਹਨੇ ਪੈਰੀ ਵਾਪਸ ਹੋ ਜਾ।
ਹਾਂ, ਕੋਈ ਨਾ, ਜਿੱਥੇ ਕਿਤੇ ਕਰਕੇ ਮੈਂ ਭਾਨੀ ਮਾਰ ਕੇ, ਮੈਂ ਵੀ ਪਿਓ ਦੀ ਧੀ ਨਹੀਂ। ਹਾਂ, ਆ ਮੇਰੇ ਤਾਂ ਝੋਲੀ ਆ, ਆ ਮੇਰੇ ਤਾਂ ਝੋਲੀ ਆ।
ਮਾਰੇ ਭਾਨੀ
ਹਾਂ, ਜਿਹੜਾ ਕਿ
ਚੱਲ ਆ ਜਾ ਮਾਂ,
ਆ ਦੇਖ ਲੈ
ਮੇਰੀਆਂ ਕਰੂ।
ਇਹ ਤਾਂ ਬੋਲੀ ਜਾਊਗੀ। ਆ ਜਾ, ਆ ਜਾ, ਆਪਾਂ ਤਾਂ ਇੱਧਰ ਦੀ ਜਾਣਾ।
ਮਾਂ ਦੀ ਕਰਤੂਤ ਆ।
ਹਾਂ ਮਾਂ।
ਨੀ ਇਹਦਾ ਕੰਜਰੀ ਕਿਤੇ ਸੱਚੂ ਹੀ ਨਾ ਭਾਨੀ ਮਾਰ ਦੇ ਕਲੈਣੀ।
ਮਾਂ ਭਾਨੀ ਮਾਰ ਦੂਗੀ ਤਾਂ ਮਾਰ ਦੇਣ ਦੇ, ਕੋਈ ਗੱਲ ਨਹੀਂ। ਨਾ ਹੋਊਗਾ ਮੇਰਾ ਰਿਸ਼ਤਾ ਉੱਥੇ, ਹੋਰ ਕਿਤੇ ਹੋ ਜਾਊਗਾ।
ਨੀ ਪੁੱਤ, ਜਦੋਂ ਉਹਦੀ ਭਰਜਾਈ ਬੋਲੀ ਮੇਰਾ ਤਾਂ ਬੀਪੀ ਵੱਧ ਗਿਆ। ਉਹ ਘਰ ਬਾਰ ਤਾਂ ਬਥੇਰਾ ਸੋਹਣਾ ਸੀ, ਬਲਾਈ ਸੋਹਣੀ ਕੋਠੀ ਸੀਗੀ।
ਮਾਂ ਕੋਠੀ ਕਿਹੜਾ ਆਪਾਂ ਚੱਟਣੀ ਆ, ਜਦੋਂ ਅਗਲੇ ਤੇਰੀ ਧੀ ਨਹੀਂ ਤੰਗ ਕਰੀ ਗਏ, ਤੈਨੂੰ ਕੋਠੀ ਸੋਹਣੀ ਲੱਗੂਗੀ? ਮੁੜ ਕੇ ਵੀ ਅੱਡ ਹੁੰਦੇ ਫਿਰਾਂਗੇ। ਇਹਨਾਂ ਗੱਲਾਂ 'ਚ ਕੀ ਫਾਇਦਾ ਹੁੰਦਾ ਮਾਂ? ਚੱਲ ਤੂੰ ਵੀ ਨਾ ਬਾਹਲਾ ਬੋਲਿਆ ਕਰ, ਗਲਤੀ ਤੇਰੀ ਵੀ ਆ।
ਚੱਲ ਦੇਖਦੇ ਆ ਪੁੱਤ, ਚੱਲ ਮੈਨੂੰ ਦਵਾਈ ਦੇ, ਮੇਰਾ ਤਾਂ ਬੀਪੀ ਵਧਿਆ ਪਿਆਗਾ। ਆ ਜਾ ਹੋਰ।
ਆ ਜਾ ਮਾਂ, ਤੈਨੂੰ ਪਹਿਲਾਂ ਮੈਂ ਦਵਾਈ ਦੇ ਦਾਂ।